ਚਿੱਕੜ 'ਚ ਮੱਕੀ ਕੱਟਣੀ ਵੀ ਕਿਹੜੀ ਸੌਖੀ ਹੈ। ਬਾਰਿਸ਼ ਕਰਕੇ ਥੱਲੇ ਪੂਰਾ ਚਿੱਕੜ ਹੋਇਆ, ਉੱਪਰ ਕੰਬਾਈਨ ਚੱਲਦੀ ਹੈ, ਐਡੇ ਐਡੇ ਖੂਹ ਬਣੇ ਪਏ ਆ। ਉਹ ਆਪਣੀ ਖੜੀ ਹੋਈ ਗੱਡੀ ਤੇ ਇਹਨੂੰ ਹੁਣ ਆਪਾਂ ਕਸਟਮਰ ਦੇ ਘਰੇ ਲੈ ਕੇ ਜਾਂਦੇ।
ਪਾਈਪ ਦਾ ਵੀ ਬਹੁਤਾ ਹੀ ਬੁਰਾ ਹਾਲ ਹੋਇਆ ਤੇ ਇਹਨਾਂ ਨੂੰ ਕੋਈ ਕਹਿ ਕੇ ਗਿਆ ਵੀ ਇਸ ਏਸੀ ਦਾ ਉੱਪਰਲੇ ਬੰਨਿਓ ਕੰਪਰੈਸ਼ਰ ਬਦਲਣਾ ਪੈਣਾ, ਜਿਹੜੀ ਸਮੱਸਿਆ ਆਈ ਹੈ। ਜੇ ਆਪਾਂ ਇੱਦਾਂ ਕਹਿ ਦਿੰਦੇ ਨਾ ਤੇ ਕਈਆਂ ਨੂੰ ਬੜੀ ਗੱਲ ਕੌੜੀ ਲੱਗਦੀ ਹੈਗੀ। ਹੁਣ ਦੱਸੋ ਵੀ ਇਸ ਜਗ੍ਹਾ ਤੇ ਹੁਣ ਜੇ ਕੋਈ ਉਹਨਾਂ ਨੂੰ ਕਹਿ ਗਿਆ ਕੰਪਰੈਸ਼ਰ ਖਰਾਬ ਹੈ ਤੇ ਇਹਦਾ ਆਪਾਂ ਮਸਲਾ ਹੱਲ ਕਰ ਦੇਵਾਂਗੇ, ਤੇ ਫਿਰ ਇਹਦੇ 'ਚ ਕੀ ਹੋ ਜਾਏਗਾ ਵੀ ਮੈਂ ਕਿਸੇ ਨੂੰ ਗਲਤ ਬੋਲ ਦਿੱਤਾ।
ਆ ਗਏ ਆਪਾਂ ਅੱਜ ਤੁਹਾਡੇ ਕੋਲ ਫੇਰ ਦੁਆਬੇ ਏਰੀਏ ਦੇ ਵਿੱਚ ਏਸੀ ਦੀ ਰਿਪੇਅਰਿੰਗ ਦੀ ਨਵੀਂ ਵੀਡੀਓ ਲੈ ਕੇ। ਆ ਜਿਹੜਾ ਰੋਡ ਹੈ ਲੋਹੀਆਂ ਤੋਂ ਅੱਗੇ ਜਿਹੜਾ ਚਲੇ ਜਾਂਦਾ ਹੈ ਮਲਸੀਆਂ ਨੂੰ, ਤੇ ਆਪਾਂ ਜਾਣਾ ਹੈਗਾ ਪਿੰਡ ਚੱਕ ਚੇਲਾ। ਇਹ ਪਿੰਡ ਤਾਸ਼ਪੁਰ ਦਾ ਬਣਿਆ ਆ ਗੇਟ। ਇਸ ਗੇਟ ਨੂੰ ਕ੍ਰਾਸ ਕਰਕੇ ਆਪਾਂ ਜਿਹੜੀ ਲਿੰਕ ਰੋਡ ਚੱਲਦੀ ਹੈ ਇਹਦੇ ਉੱਪਰ ਹੀ ਤਾਸ਼ਪੁਰ ਤੋਂ ਹੁੰਦੇ ਹੋਏ ਚੱਕ ਚੇਲਾ ਨੂੰ ਜਾ ਰਹੇ ਹੈਗੇ ਆ। ਤੇ ਚੱਕ ਚੇਲਾ ਇੱਥੋਂ ਥੋੜ੍ਹਾ ਜਿਹਾ ਹੀ ਦੂਰ ਹੈ। ਇੱਕ ਵੀਰ ਦਾ ਕਮੈਂਟ ਬਹੁਤ ਸੋਹਣਾ ਆਇਆ, ਬਾਈ ਜੀ ਕਹਿੰਦਾ ਬਾਕੀ ਗੱਲ ਛੱਡੋ, ਤੁਸੀਂ ਸਾਨੂੰ ਨਾ ਪੰਜਾਬ ਦੇ ਪਿੰਡਾਂ ਦੀ ਸੈਰ ਬਹੁਤ ਕਰਾਉਂਦੇ ਹੋ, ਐਦਾਂ ਦੇ ਨਾਮ ਪਿੰਡਾਂ ਦੇ ਆਉਂਦੇ ਆ ਕਦੀ ਸੁਣੇ ਵੀ ਨਹੀਂ ਹੁੰਦੇ, ਤੇ ਉਹ ਪਿੰਡ ਤੁਸੀਂ ਦਿਖਾਉਂਦੇ ਹੋ ਤੇ ਕਈ ਵਾਰੀ ਕਹਿੰਦੇ ਵੀ ਸਾਨੂੰ ਇਹ ਚੀਜ਼ ਵੇਖ ਕੇ ਨਾ ਮਨ ਬਹੁਤ ਖੁਸ਼ ਹੁੰਦਾ। ਆਪਣਾ ਵੀਰ ਜੀ ਇਹੀ ਹੁੰਦਾ ਕਿ ਜਿੱਥੇ ਆਪਾਂ ਜਾਂਦੇ ਹਾਂ, ਜਿਹੜੇ ਪਿੰਡ ਜਾਂਦੇ ਹਾਂ, ਉਸ ਪਿੰਡ ਬਾਰੇ ਜਾਣਕਾਰੀ ਤੁਹਾਨੂੰ ਦਈਏ। ਤੇ ਜਿਹੜੇ ਮੇਰੇ ਵੀਰ ਜਿਹੜੇ ਬਹੁਤ ਦੂਰੋਂ ਆਪਣੀਆਂ ਵੀਡੀਓ ਦੇਖਦੇ ਆ, ਕਈ ਵੀਰ ਐਨ ਆਰ ਆਈ ਵੀਰ ਆਪਾਂ ਨੂੰ ਫੋਨ ਕਰਦੇ ਨੇ ਤੇ ਕਹਿੰਦੇ ਬਾਈ ਜੀ ਸਾਨੂੰ ਇਹ ਚੀਜ਼ਾਂ ਵੇਖ ਕੇ ਨਾ ਸਾਡਾ ਮਨ ਖੁਸ਼ ਹੋ ਜਾਂਦਾ। ਚਲੋ ਪੰਜਾਬ ਤਾਂ ਛੇਤੀ ਸਾਡੇ ਤੋਂ ਨਹੀਂ ਆਇਆ ਜਾਂਦਾ, ਪਰ ਅਸੀਂ ਇੱਦਾਂ ਜਦੋਂ ਤੁਸੀਂ ਸਾਡੇ ਏਰੀਏ ਦੇ ਵਿੱਚ ਜਾਂਦੇ ਹੋ ਤੇ ਸਾਨੂੰ ਆਪਣੇ ਆਪ ਦੀ ਜਿਹੜੇ ਪੁਰਾਣਾ ਟਾਈਮ ਜਿਹੜੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਹੋ ਕੇ ਗਏ ਹੋਏ ਆ, ਤੇ ਉਹ ਸਾਨੂੰ ਸਾਡੀਆਂ ਯਾਦਾਂ ਤੁਸੀਂ ਤਾਜ਼ੀਆਂ ਕਰਾ ਦਿੰਦੇ ਹੋ। ਇਹ ਵੀਰ ਜੀ ਯਾਦਾਂ ਜਿਹੜੀਆਂ ਨਾ ਇਹ ਤੁਹਾਡੇ ਪਿਆਰ ਦੇ ਨਾਲ ਹੀ ਤਾਜ਼ੀਆਂ ਹੁੰਦੀਆਂ ਨੇ। ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਬਖਸ਼ਦੇ ਹੋ ਤੇ ਤਾਂ ਹੀ ਆਪਾਂ ਤੁਹਾਡੇ ਪਿੰਡਾਂ ਦੇ ਵਿੱਚ ਜਾ ਕੇ ਤੇ ਕੰਮ ਕਰਕੇ ਆਉਣੇ ਆ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚੱਕ ਚੇਲਾ, ਤੇ ਪਿੰਡ ਚੱਕ ਚੇਲਾ ਦੇ ਵਿੱਚ ਅੱਜ ਚੱਲਦਾ ਪਿਆ ਮੇਲਾ, ਤੇ ਮੇਲੇ ਦੀਆਂ ਜਿਹੜੀਆਂ ਰੌਣਕਾਂ ਵੱਧਦੀਆਂ ਪਈਆਂ। ਅਜੇ ਸਵੇਰ ਦਾ ਟਾਈਮ ਹੈ, ਦੁਪਹਿਰ ਤੱਕ ਤਾਂ ਹੋ ਸਕਦਾ ਇੱਥੇ ਪੈਰ ਰੱਖਣਾ ਵੀ ਔਖਾ ਹੋ ਜੇ। ਤੇ ਆਹ ਸਾਹਮਣੇ ਗੁਰੂ ਘਰ ਆ ਗਿਆ ਪਿੰਡ ਚੱਕ ਚੇਲਾ ਦਾ। ਇੱਕ ਗੁਰੂ ਘਰ ਇਹ ਵਾਲਾ ਬਣਿਆ ਤੇ ਇੱਕ ਉਹ ਸਾਹਮਣੇ ਗੁਰੂ ਘਰ ਨਜ਼ਰ ਆ ਰਿਹਾ। ਤੇ ਆਪਾਂ ਪਿੰਡ ਦੀ ਫਿਰਨੀ ਤੋਂ ਹੁੰਦੇ ਹੋਏ ਬਾਈ ਜੀ ਹੁਣਾਂ ਦੇ ਘਰ ਨੂੰ ਜਾ ਰਹੇ ਹੈਗੇ ਆ। ਤੇ ਕੋਠੀਆਂ ਤੁਸੀਂ ਵੇਖੋ ਕਿੰਨੀਆਂ ਮਿਹਨਤਾਂ ਕਰਕੇ ਕਿੰਨੇ ਵਧੀਆ ਘਰ ਬਣਾਏ ਹੋਏ ਆ। ਇਹ ਮਿਹਨਤਾਂ ਬੋਲਦੀਆਂ ਨੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਜਾਂ ਇਸ ਧਰਤੀ ਤੇ ਰਹਿ ਕੇ ਲੋਕਾਂ ਨੇ ਕੀਤੀਆਂ ਹੋਈਆਂ ਨੇ।
ਉਹ ਆਣ ਕੇ ਨਾ ਪੰਗਾ ਪੈ ਗਿਆ। ਹੁਣ ਇੱਥੇ ਗੱਡੀ ਖਿਲਾਰੀ ਤੇ ਇੱਥੋਂ ਆ ਟਰਾਲੀ ਪਿਛਾਂ ਕਰਤੀ ਆ, ਉਹ ਅਗਲੇ ਬੰਨੇ ਕੰਬਾਈਨ ਖੜੀ ਹੋਈ ਹੈ, ਉਹਦਾ ਲਾਉਣਾ ਪੈਣਾ ਹਿਸਾਬ ਕਿਤਾਬ ਕੋਈ। ਉਹ ਕੰਬਾਈਨ ਖੜੀ, ਇਹਦੇ ਪਿਛਲੇ ਬੰਨੇ ਘਰ ਹੈ।
ਬੈਗ ਆਪਾਂ ਮੋਢਿਆਂ ਤੇ ਚੱਕੇ ਤੇ ਗੱਡੀ ਨੂੰ ਇੱਥੇ ਰੋਕ ਕੇ ਤੇ ਵੀਰ ਜੀ ਹੁਣਾਂ ਦੇ ਘਰੇ ਪਹੁੰਚ ਗਏ। ਇਹ ਲੱਗਾ ਓਨੀਡਾ ਦਾ, ਜਿੰਦੀ ਪੁੱਠੇ ਬੰਨੇ ਡਿਸਪਲੇ ਆਉਂਦੀ ਆ, ਤੇ ਇਸ ਏਸੀ ਦੀ ਕੂਲਿੰਗ ਬਹੁਤ ਹੈ, ਪਰ ਹੁਣ ਇਸ ਟਾਈਮ ਇਹ ਏਸੀ ਕੂਲਿੰਗ ਨਹੀਂ ਕਰਦਾ। ਆ ਸਾਰਾ ਤੁਸੀਂ ਵੇਖੋ ਫਲੈਪ ਪਾਣੀ ਦੇ ਨਾਲ ਭਰੇ ਹੋਏ ਆ ਤੇ ਕੂਲਿੰਗ ਇਹਦੀ ਖਤਮ ਹੋ ਚੁੱਕੀ ਹੈ।
ਇਹ ਆਊਟਡੋਰ ਪਿਆ, ਚੱਲ ਤਾਂ ਸਹੀ ਰਿਹਾ, ਕਹਿੰਦੇ ਇਹਦੇ ਵਿੱਚ ਆਈਸ ਜੰਮ ਜਾਂਦੀ ਹੈ ਤੇ ਕੂਲਿੰਗ ਜਿਹੜਾ ਪਾਣੀ ਬਹੁਤ ਜ਼ਿਆਦਾ ਸੁੱਟਦਾ ਪਿਆ ਸੀ। ਗੈਸ ਚੈੱਕ ਕਰਦੇ ਪਏ ਆ, ਗੈਸ ਲਗਭਗ ਥੋੜ੍ਹੀ ਜਿਹੀ ਘੱਟ ਸ਼ੋਅ ਹੁੰਦੀ ਪਈ ਹੈ। ਤੇ ਇੱਧਰ ਹੁਣ ਆਪਾਂ ਇਸ ਏਸੀ ਨੂੰ ਚੈੱਕ ਕਰਾਂਗੇ ਇਹਦੇ 'ਚ ਕੀ ਸਮੱਸਿਆ ਆਉਂਦੀ ਹੈ। ਤੇ ਇੱਧਰ ਖੇਤਾਂ ਦੇ ਵਿੱਚ ਵੇਖੋ, ਰਹਿਣ ਦਾ ਨਜ਼ਾਰਾ ਹੀ ਵੱਖਰਾ ਨਾ। ਤੇ ਬਾਈ ਜੀ ਉਹਨਾਂ ਦੱਸਿਆ ਵੀ ਘਰ ਇਹਨਾਂ ਦਾ ਪਿੰਡ ਦੇ ਵਿੱਚ ਬਣਦਾ ਪਿਆ, ਤੇ ਇੱਧਰ ਖੇਤਾਂ ਦੇ ਵਿੱਚ ਤੇ ਰੌਣਕਾਂ ਲੱਗੀਆਂ ਹੋਈਆਂ, ਮੱਕੀ ਜਿਹੜੀ ਕੱਟਦੇ ਪਏ ਨੇ। ਤੇ ਇੱਧਰ ਪ੍ਰਵਾਸੀ ਬਹੁਤ ਜ਼ਿਆਦਾ ਦੁਆਬੇ ਦੇ ਏਰੀਏ ਦੇ ਵਿੱਚ ਬੈਠੇ ਆ, ਸਾਰੇ ਉਹਨਾਂ ਦੇ ਬੱਚੇ ਬੁੱਚੇ ਇੱਥੇ ਨੇ। ਤੇ ਇੱਧਰ ਝੋਨਾ ਵੀ ਲੱਗੀ ਜਾਂਦਾ ਇੱਕ ਸਾਈਡ ਤੇ, ਦੂਜੇ ਬੰਨੇ ਆਹ ਮੱਕੀ ਕੱਟੀ ਹੋਈ ਕਿਤੇ ਕੱਟਣ ਵਾਲੀ ਹੈ। ਬਹੁਤ ਸ਼ਾਨਦਾਰ ਹੈ ਨਾ, ਮੌਸਮ ਵੀ ਅੱਜ ਠੰਡਾ ਠੰਡਾ। ਲੈ ਜੇ ਮੱਕੀ ਕੱਟਣੀ ਵੀ ਕਿਹੜਾ ਸੌਖੀ ਆ। ਇੱਧਰ ਦੇਖੋ ਕਿੱਡੇ ਕਿੱਡੇ ਟਾਇਰ ਬਣੇ ਪਏ ਕੰਬਾਈਨ ਦੇ। ਹੁਣ ਗੱਡੀ ਨੂੰ ਆਪਾਂ ਲੈ ਚੱਲਦੇ ਹਾਂ ਉੱਧਰ, ਰਸਤਾ ਕਲੀਅਰ ਹੋ ਗਿਆ। ਉਹਦਾ ਵੀ ਪੂਰਾ ਜਹਾਜ਼ ਬਣਾਇਆ ਆ। ਆਹ ਨਾ ਪਾਈਪ ਦਾ ਵੀ ਬਹੁਤਾ ਹੀ ਬੁਰਾ ਹਾਲ ਹੋਇਆ, ਤੇ ਇਹਨਾਂ ਨੂੰ ਕੋਈ ਕਹਿ ਕੇ ਗਿਆ ਵੀ ਇਸ ਏਸੀ ਦਾ ਉੱਪਰਲੇ ਬੰਨਿਓ ਕੰਪਰੈਸ਼ਰ ਬਦਲਣਾ ਪੈਣਾ, ਜਿਹੜੀ ਸਮੱਸਿਆ ਆਈ ਹੈ। ਜੇ ਆਪਾਂ ਇੱਦਾਂ ਕਹਿ ਦਿੰਦੇ ਨਾ ਤੇ ਕਈਆਂ ਨੂੰ ਬੜੀ ਗੱਲ ਕੌੜੀ ਲੱਗਦੀ ਹੈਗੀ। ਹੁਣ ਦੱਸੋ ਵੀ ਇਸ ਜਗ੍ਹਾ ਤੇ ਹੁਣ ਜੇ ਕੋਈ ਉਹਨਾਂ ਨੂੰ ਕਹਿ ਗਿਆ ਕੰਪਰੈਸ਼ਰ ਖਰਾਬ ਹੈ ਤੇ ਇਹਦਾ ਆਪਾਂ ਮਸਲਾ ਹੱਲ ਕਰ ਦੇਵਾਂਗੇ, ਤੇ ਫਿਰ ਇਹਦੇ 'ਚ ਕੀ ਹੋ ਜਾਏਗਾ ਵੀ ਮੈਂ ਕਿਸੇ ਨੂੰ ਗਲਤ ਬੋਲ ਦਿੱਤਾ। ਤੁਸੀਂ ਆਪ ਦੇਖੋ, ਆਪਾਂ ਹਰ ਇੱਕ ਜਗ੍ਹਾ ਦੇ ਨੈਗੇਟਿਵ ਪੁਆਇੰਟ ਨੂੰ ਸੋਚਦੇ ਹਾਂ ਵੀ ਮਕੈਨਿਕਾਂ ਦੀ ਬਦਨਾਮੀ ਕਰਦਾ। ਤੇ ਜੇ ਇੱਥੇ ਹੁਣ ਕੋਈ ਕੰਪਰੈਸਰ ਕਹਿ ਕੇ ਗਿਆ ਤੇ ਕਸਟਮਰ ਕਹਿ ਰਿਹਾ ਵੀ ਮੈਨੂੰ ਕਹਿੰਦਾ ਵੀ ਬਾਰਾਂ ਹਜ਼ਾਰ ਰੁਪਈਆ ਲੱਗੂਗਾ ਨਾ ਕੰਪਰੈਸ਼ਰ ਬਦਲਣਾ, ਤੇ ਜੇ ਆਪਾਂ ਇਹੀ ਏਸੀ ਇਸੇ ਤਰ੍ਹਾਂ ਚਲਾ ਦੇਵਾਂਗੇ ਤੇ ਕੀ ਮੈਂ ਕੁਛ ਗਲਤ ਕਰ ਦੇਵਾਂਗਾ? ਜੇ ਕਿ ਮੈਂ ਇੰਨੀ ਦੂਰ ਆ ਕੇ ਕੰਮ ਕਰ ਦੇਵਾਂਗਾ। ਦੇਖੋ ਹੁਣ ਪਾਈਪ ਦਾ ਕੀ ਹਾਲ ਬਣਿਆ, ਇਹ ਮੈਂ ਕਰਕੇ ਗਿਆ, ਇਹਨੂੰ ਮੈਂ ਤਾਂ ਨਹੀਂ ਗਲਤ ਕਰਕੇ ਗਿਆ, ਕਰਨ ਵਾਲੇ ਨੇ ਕੀਤਾ ਨਾ। ਤੇ ਮੇਰੀ ਇਹਦੇ 'ਚ ਕੀ ਗਲਤੀ ਜੇ ਮੈਨੂੰ ਸੁਧਾਰ ਕੇ ਕਰ ਦੇਵਾਂਗਾ ਤੇ ਤੇ ਜੇ ਮੈਂ ਇਹਦੀ ਵੀਡੀਓ ਬਣਾ ਦੇਵਾਂਗਾ। ਇਹਨੂੰ ਹੁਣ ਖੋਲ੍ਹਿਆ ਤੇ ਇੱਧਰਲੇ ਬੰਨੇ ਹਾਲ ਵੇਖੋ ਕੀ ਬਣਿਆ। ਚੂਹਾ ਵੜ ਵੜ ਕੇ ਨਾ ਤੇ ਚੂਹੇ ਨੇ ਆਹ ਸਾਰਾ ਕੁਤਰ ਦਿੱਤਾ ਨਾਇਕ। ਤੇ ਤਾਜ਼ਾ ਹੀ ਕੱਟ ਕੱਟ ਕੇ ਗਿਆ। ਤੇ ਬਾਈ ਜੀ ਕਹਿੰਦੇ ਵੀ ਅਸੀਂ ਕੜਕੀਆਂ ਲਾਉਣੇ ਤੇ ਕੜਕੀਆਂ ਲੈ ਕੇ ਭੱਜ ਜਾਂਦੇ, ਐਡੇ ਐਡੇ ਵੱਡੇ ਚੂਹੇ ਨੇ। ਤੇ ਚੂਹਿਆਂ ਨੂੰ ਸਮਝ ਆ ਗਈ ਤੇ ਕਹਿੰਦੇ ਹੁਣ ਕੜਕੀ 'ਚ ਆਉਂਦੇ ਹੀ ਨਹੀਂ ਗੇ। ਥੋੜ੍ਹਾ ਜਿਹਾ ਕੋਇਲ ਨੂੰ ਆਪਾਂ ਤਾਂ ਕੀਤਾ, ਇੱਧਰਲੇ ਬੰਨੇ ਦੇਖੋ ਕੀ ਹਾਲਾਤ ਬਣੇ ਪਏ ਨੇ, ਬਹੁਤ ਹੀ ਮੰਦੇ ਹਾਲ ਹੋਏ ਪਏ। ਦੇਖੋ ਪੂਰੀ ਗਰਦ ਜੰਮੀ ਪਈ ਹੈ, ਮੋਟੀ ਮੋਟੀ।
ਏਸੀ ਦੇ ਸਾਰੇ ਪਾਰਟ ਆਪਾਂ ਵੱਖਰੇ ਵੱਖਰੇ ਕਰ ਲਏ ਆ ਤੇ ਇੱਧਰ ਆਪਰੇਸ਼ਨ ਵਿਜੇ ਜਿਹੜਾ ਉਹ ਆਪਾਂ ਸ਼ੁਰੂ ਕਰ ਦਿੱਤਾ। ਅੱਜ ਨਵਾਂ ਆਪਰੇਸ਼ਨ ਇਹਦਾ ਕਰਨ ਲੱਗੇ ਆ। ਤੇ ਹੁਣ ਤੁਸੀਂ ਵੇਖੋ ਵੀ ਜਿਵੇਂ ਜਿਵੇਂ ਇਹਦੇ ਉੱਪਰ ਪਾਣੀ ਵੱਜਦਾ ਪਿਆ ਤੇ ਗੰਦਗੀ ਜਿਹੜੀ ਹੈ ਉਹ ਢੇਰ ਬਣ ਬਣ ਕੇ ਥੱਲੇ ਨੂੰ ਆਉਂਦੀ ਪਈ ਹੈ। ਪੂਰੀ ਤਰ੍ਹਾਂ ਇਹਦੀ ਚੰਗੀ ਤਰ੍ਹਾਂ ਸਫਾਈ ਕਰਾਂਗੇ। ਪਹਿਲਾਂ ਤਾਂ ਇਹਦੀ ਕੈਬਨਿਟ ਸਾਫ਼ ਕਰ ਲੈਂਦੇ ਆ, ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਦੀ ਕੋਇਲ ਦੀ ਸਫਾਈ ਕਰ ਲੈਂਦੇ ਆ। ਚੈੱਕ ਕਰੋ ਹੁਣ ਕੋਇਲ ਦੇ ਵਿੱਚ ਕਿਵੇਂ ਮੋਟੀ ਮੋਟੀ ਗਾਰ ਜਿਹੜੀ ਹੈ ਉਹ ਨਿਕਲਦੀ ਪਈ ਹੈ। ਕੋਇਲ ਦਾ ਕਾਫੀ ਜਿਹੜਾ ਨਾ ਹੈਵੀ ਡਿਊਟੀ ਦੇ ਵਿੱਚ ਜਿਹੜਾ ਏਸੀ ਹੈ ਤੇ ਇਹਦਾ ਕੋਇਲ ਵੀ ਕਾਫੀ ਵੱਡਾ ਬਣਿਆ ਹੋਇਆ, ਤਾਂ ਕਰਕੇ ਜਿੰਨਾ ਕੋਇਲ ਮਜ਼ਬੂਤ, ਵੱਡਾ, ਖੁੱਲ੍ਹਾ ਡੁੱਲਾ ਬਣਿਆ ਹੋਵੇਗਾ, ਓਨੀ ਏਸੀ ਦੀ ਕੂਲਿੰਗ ਵੀ ਜ਼ਿਆਦਾ ਹੋਏਗੀ। ਮਟੀਰੀਅਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈਗੀ ਇਸ ਏਸੀ ਦੇ ਵਿੱਚ। ਵਾਸ਼ਿੰਗ ਵਾਲਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਇੱਧਰ ਬਾਈ ਜੀ ਉਹਨਾਂ ਨੇ ਘਰ ਦੇ ਬਾਹਰਲੇ ਬੰਨੇ ਇੱਕ ਛੋਟਾ ਜਿਹਾ ਸਪੀਕਰ ਲਾਇਆ, ਜਿਹਦੇ ਵਿੱਚ ਸੰਤ ਮਸਕੀਨ ਜੀ ਦੀ ਬਹੁਤ ਹੀ ਪਿਆਰੀ ਆਵਾਜ਼ ਗੂੰਜ ਰਹੀ ਹੈ। ਹੁਣ ਆਹ ਵੇਖ ਲਓ ਟੈਕਨਾਲੋਜੀ ਆ, ਕੋਇਲ ਸੈਂਸਰ ਨੂੰ ਕੱਢ ਕੇ ਤੇ ਏਅਰ ਸੈਂਸਰ ਲਗਾ ਦਿੱਤਾ ਤੇ ਦੋ ਦੋ ਏਅਰ ਸੈਂਸਰ ਹੋ ਗਏ ਆ। ਕੋਇਲ ਸੈਂਸਰ ਦੀ ਲੋੜ ਨਹੀਂ ਤੇ ਏਅਰ ਸੈਂਸਰ ਦੇ ਨਾਲ ਹੀ ਜੁਗਾੜ ਲਾ ਕੇ ਕਿਸੇ ਨੇ ਕੰਮ ਚਲਾ ਛੱਡਿਆ ਹੈਗਾ। ਭਗਤੋ ਹੁਣ ਤੁਸੀਂ ਆਪ ਵੇਖ ਲਓ ਤੇ ਆਪਦਾ ਮੱਥੇ ਤੇ ਹੱਥ ਮਾਰ ਕੇ ਵੇਖ ਲਓ ਵੀ ਇਹੋ ਜਿਹੀਆਂ ਕਰਤੂਤਾਂ ਤੁਸੀਂ ਕਰਦੇ ਜੇ। ਤੇ ਹੁਣ ਆਪਾਂ ਇਹ ਜਿਹੜਾ ਸੈਂਸਰ ਹਟਾ ਕੇ ਇਹਦੀ ਜਗ੍ਹਾ ਜਿਹੜਾ ਜੈਨੂਅਨ ਸੈਂਸਰ ਲੱਗਣਾ ਸੀ ਉਹ ਲਗਾ ਕੇ ਤੇ ਇਨਡੋਰ ਯੂਨਿਟ ਨੂੰ ਆਪਾਂ ਫਿੱਟ ਕਰ ਦਿੱਤਾ ਹੈਗਾ।
ਉੱਪਰ ਵਾਲੇ ਦੀ ਸਰਵਿਸ ਵੀ ਹੋ ਗਈ ਆ ਤੇ ਹੁਣ ਆ ਜਿਹੜੀ ਪਾਈਪ ਸੀਗੀ ਇਹਦੀ ਵੀ ਆਪਾਂ ਸੈਟਿੰਗ ਕਰਦੇ ਹਾਂ।
ਤੇ ਹੁਣ ਪਹੁੰਚ ਗਏ ਆਊਟਡੋਰ ਯੂਨਿਟ ਦੇ ਕੋਲ।
ਇਨਡੋਰ ਆਪਾਂ ਲਾ ਕੇ ਥੱਲੇ ਆ ਗਏ, ਬਾਕੀ ਇਹਨੂੰ ਖੋਲ ਕੇ ਇਹਦੀ ਇੰਸੂਲੇਸ਼ਨ ਜਿਹੜੀ ਆ, ਟੇਪ ਵਗੈਰਾ ਸਾਰੀ ਚੰਗੀ ਤਰ੍ਹਾਂ ਕਰ ਦਾਂਗੇ। ਪਾਈਪ ਦੇ ਉੱਪਰ ਨਾ ਇੰਸੂਲੇਸ਼ਨ ਵੀ ਨਵੀਂ ਚੜਾਵਾਂਗੇ ਤੇ ਬੈਂਡ ਪਾ ਕੇ ਵਧੀਆ ਤਰੀਕੇ ਨਾਲ ਇਹਦੀ ਸੈਟਿੰਗ ਕਰਦੇ ਆ। ਕਾਫੀ ਇਹਦੇ ਬੈਂਡ ਪਏ ਹੋਏ ਆ, ਪਰ ਇਹਨੂੰ ਤਰੀਕੇ ਨਾਲ ਸੈਟਿੰਗ ਕਰ ਦਿੰਦੇ ਆ।
ਪਾਈਪ ਦੇ ਵਿੱਚ ਜਿੰਨੇ ਵੀ ਊਬੜ ਖਾਬੜ ਜੇ ਬੈਂਡ ਪਏ ਸੀ ਉਹਨੂੰ ਸਿੱਧਾ ਕਰਕੇ ਤੇ ਆਪਾਂ ਜਿਹੜੇ ਬੈਂਡਰ ਦੇ ਨਾਲ ਪਾਈਪ ਨੂੰ ਸਹੀ ਤਰੀਕੇ ਨਾਲ ਬੈਂਡ ਕਰਕੇ ਤੇ ਉੱਪਰਲੇ ਬੰਨੇ ਇੰਸੂਲੇਸ਼ਨ ਕਰਕੇ ਤੇ ਕਾਟਨ ਟੇਪ ਕਰ ਦਿੱਤੀ ਹੈ। ਹੁਣ ਇਸੇ ਪਾਈਪ ਨੂੰ ਆਪਾਂ ਦੀਵਾਰ ਦੇ ਨਾਲ ਦੀ ਚਿਪਕਾ ਕੇ ਤੇ ਇਹਦੀ ਸਹੀ ਇੰਸਟਾਲੇਸ਼ਨ ਜਿਹੜੀ ਹੈ ਉਹ ਕਰ ਦਿੰਦੇ ਆ। ਤੇ ਹੁਣ ਪਾਈਪ ਜਿਹੜੀ ਹੈ ਪਾਈਪ ਦੀ
ਸਾਰੀ ਸੈਟਿੰਗ ਬਿਲਕੁਲ ਏ ਵਨ ਹੋ ਗਈ ਸੀ। ਹੁਣ ਪੰਗਾ ਇਹ ਕੀ ਪਿਆ, ਜਦੋਂ ਨਟ ਨੂੰ ਵੇਖਿਆ ਨਾ ਕੱਸ ਕੇ, ਇਹਦੇ ਵਿੱਚ ਦਰਾੜਾਂ ਆਈਆਂ ਹੋਈਆਂ, ਤਰੇੜਾਂ ਆਈਆਂ ਪਈਆਂ। ਜਦੋਂ ਉਹਨੂੰ ਕੱਸਿਆ ਉਦੋਂ ਹੀ ਕਲੀਅਰ ਹੋਇਆ। ਹੁਣ ਇਹ ਨਟ ਨੂੰ ਨਵਾਂ ਪਾਉਣਾ ਪਊਗਾ ਤੇ ਫਲੇਅਰ ਜਿਹੜਾ ਦੁਬਾਰਾ ਬਣਾਉਣਾ ਪਊਗਾ।
ਆ ਨਟ ਨੂੰ ਧਿਆਨ ਨਾਲ ਵੇਖਿਓ, ਇੱਧਰਲੇ ਬੰਨੇ ਜਿਹੜਾ ਨਾ ਇਹ ਨਟ ਦੇ ਉੱਪਰ ਟੱਕ ਜਿਹਾ ਬਣ ਗਿਆ ਹੈ, ਜਿੱਥੋਂ ਗੈਸ ਲੀਕ ਹੋਣ ਦੇ ਚਾਂਸ ਬਣ ਜਾਂਦੇ ਆ। ਤੇ ਹੁਣ ਆਪਾਂ ਸਿਸਟਮ ਨੂੰ ਵੈਕਿਆਂ ਦੇ ਉੱਪਰ ਲਗਾ ਦਿੱਤਾ।
ਇਸ ਨੂੰ ਅਨਲੌਕ ਕਰ ਦਿੱਤਾ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਹੈਗੀ। ਆਪਣਾ ਕੰਮ ਕੰਪਲੀਟ ਹੋ ਗਿਆ ਤੇ ਹੁਣ ਥੱਲੇ ਜਾ ਕੇ ਕਰਾਂ ਚਲਾ ਕੇ ਤੇ ਫਿਰ ਉੱਪਰਲੇ ਬੰਨੇ ਲਾਸਟ ਟਾਈਮ ਚੈੱਕ ਕਰਾਂਗੇ, ਗੈਸ ਵਗੈਰਾ ਰਹਿ ਗਈ ਚੈੱਕ ਕਰਨ ਵਾਲੀ।
ਇਨਡੋਰ ਚੱਲਦਾ ਪਿਆ ਤੇ ਤੁਸੀਂ ਚੈੱਕ ਕਰ ਸਕਦੇ ਹੋ, ਤੇ ਕਸਟਮਰ ਕੀ ਕਹਿ ਰਿਹਾ ਹੈਗਾ ਇਹ ਵੀ ਤੁਸੀਂ ਸੁਣ ਲਵੋ।
ਹੂੰ
ਮੈਂ ਕੀ ਹੋਇਆ? ਕਹਿੰਦਾ ਖਰਾਬ ਹੋਏ, ਸਹੀ ਨਹੀਂ ਹੈਗਾ, ਸੈੱਟ ਕਰਾਉਣ ਵਾਲਾ।
ਹੂੰ
ਮੈਂ ਕਿਹਾ ਕਰਾ ਦੀ। ਉਹ ਮਹੀਨਾ ਹੋ ਗਿਆ ਇੱਥੇ ਰੱਖ ਕੇ ਗਿਆ, ਮੁੜ ਕੇ ਆਇਆ ਹੀ ਨਹੀਂ। ਉਹ ਆ ਵੀ ਹੁਣ ਮੈਨੂੰ ਕਹੂਗਾ, ਉਹ ਜਿਹੜਾ ਪੈਸੇ ਦਊਗਾ ਤੇ ਮੈਂ ਉਹ ਪਾਊਂਗਾ ਤਾਂ ਫੇਰ ਲੈ ਕੇ ਜਾਊਂਗਾ ਜੀ।
ਅੱਛਾ, ਉਹ ਬਦਲਣਾ।
ਉਹ ਹਾਂ, ਦਸ ਤੋਂ ਬਾਰਾਂ ਹਜ਼ਾਰ ਦਾ ਖਰਚਾ ਕਹਿੰਦਾ ਇਹਦਾ।
ਇਹਦੀ ਕੂਲਿੰਗ ਬਹੁਤ ਹੈ ਏਸੀ ਦੀ ਨਾ, ਇਹ ਵਾਲੇ ਦੀ ਕੂਲਿੰਗ ਬਹੁਤ ਜ਼ਿਆਦਾ ਹੈ ਕੈਨੇਡਾ ਦਾ ਜਿਹੜਾ ਇਹ ਮਾਡਲ ਹੈ ਖਾਸ ਤੌਰ ਤੇ।
ਇਹ ਤਾਂ ਅੱਗੇ ਭਾਜੀ ਇੱਕ ਪਿੰਡ ਹੁੰਦਾ ਸੀ ਨਾ, ਕੰਬਲ ਤੋਂ ਬਿਨਾਂ ਬਹਿ ਨਹੀਂ ਸੀ ਹੁੰਦਾ ਅੰਦਰ।
ਹੁਣ ਵੀ ਲੈਣਾ ਪਊਗਾ। ਇਸ ਏਸੀ ਦੀ ਇੰਸਟਾਲੇਸ਼ਨ ਵਾਲਾ, ਸਰਵਿਸ ਵਾਲਾ ਜੋ ਵੀ ਫਾਲਟ ਸੀਗੇ ਉਹ ਵੀ ਕੰਮ ਕੰਪਲੀਟ ਹੋ ਗਿਆ। ਸੈਂਸਰ ਵਗੈਰਾ ਆਪਾਂ ਬਦਲ ਦਿੱਤੇ ਆ। ਏਸੀ ਬਿਲਕੁਲ ਏ ਵਨ ਕੂਲਿੰਗ ਕਰਦਾ ਪਿਆ, ਕਿਸੇ ਤਰ੍ਹਾਂ ਦਾ ਕੋਈ ਵੀ ਫਾਲਟ ਇਹਦੇ ਵਿੱਚ ਮੌਜੂਦ ਨਹੀਂ ਹੈਗਾ। ਬਾਕੀ ਜਿਹੜੀ ਪਾਈਪ ਖਿੱਲਰੀ ਸੀਗੀ ਉਹ ਵੀ ਆਪਾਂ ਇਹਦੀ ਸੈਟਿੰਗ ਕਰ ਦਿੱਤੀ ਆ। ਤੇ ਬਾਈ ਜੀ ਨੂੰ ਕਿਹਾ ਸੀ ਕਿ ਵੀ ਇਹਦੇ ਤੇ ਬਾਰਾਂ ਹਜ਼ਾਰ ਰੁਪਈਆ ਖਰਚਾ ਆਊਗਾ ਤੇ ਇਹਦਾ ਕੰਪਰੈਸ਼ਰ ਬਦਲ ਦਿੰਦੇ ਆ। ਐਦਾਂ ਦੇ ਕੰਮ ਜੇ ਆਪਾਂ ਕਰਾਂਗੇ ਤੇ ਫਿਰ ਕਸਟਮਰ ਦਾ ਜਿਹੜਾ ਨੁਕਸਾਨ ਹੈ ਉਹ ਆਪਣੀ ਵਜ੍ਹਾ ਤੋਂ ਹੋ ਜਾਂਦਾ। ਬਾਕੀ ਕਹਿਣ ਵਾਲੇ ਕਹੀ ਜਾਣ। ਤੁਸੀਂ ਵੇਖ ਸਕਦੇ ਏਸੀ ਬਿਲਕੁਲ ਓਕੇ ਕੂਲਿੰਗ ਕਰਦਾ ਹੈਗਾ। ਤੇ ਆਹ ਜਿਹੜੀ ਪਾਈਪ ਦੀ ਵੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰ ਦਿੱਤੀ ਆ। ਇੱਧਰੋਂ ਆਪਾਂ ਬੈਂਡ ਪਾ ਕੇ ਤੇ ਹੁਣ ਪਾਣੀ ਜਿਹੜਾ ਉਹ ਵੀ ਪ੍ਰੋਪਰ ਨਿਕਲਦਾ ਪਿਆ। ਤੇ ਇਹ ਸੀ ਪਿੰਡ ਚੱਕ ਚੇਲਾ ਦੀ ਵੀਡੀਓ। ਜੇਕਰ ਇਹ ਵੀਡੀਓ ਤੇ ਇਹਦੇ ਵਿੱਚ ਕੀਤਾ ਹੋਇਆ ਕੰਮ ਤੁਹਾਨੂੰ ਪਸੰਦ ਆਇਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸਾਂਝੀ ਕਰਨਾ, ਵਧੀਆ ਵਧੀਆ ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।